ज्ञान खंड में ज्ञान प्रचंड तिथे नाद बिनोद कोड आनंद शर्म खंड की वाणी रूप तिथे गाड़ते घड़ीय बहुत अनूप ताकियां गला कथ्या ना जाहे ਜੇ ਕੋ ਕਹੈ ਪਿਛੈ ਪਛਤਾਏ ਤਿਥੈ ਘੜੀਏ ਸੁਰਤ ਮਤਿ ਮਨ ਬੁੱਧ ਤਿਥੈ ਘੜੀਏ ਸੁਰਾਂ ਸਿਧਾਂ ਕੀ ਸੁਧ ਅਧਿਆਤਮਕ ਮੰਡਲ ਦੇ ਜੋ ਪੰਜ ਪੜਾਅ ਨੇ ਪ੍ਰਥਮ ਧਰਮਖੰਡ ਦੂਜਾ ਗਿਆਨਖੰਡ ਤੀਜਾ ਸ਼ਰਮਖੰਡ ਚੌਥਾ ਕਰਮਖੰਡ ਔਰ ਪੰਜਵਾਂ ਸੱਚਖੰਡ ਸੱਚਖੰਡ ਮਨੁੱਖ ਦੀ ਮੰਜ਼ਿਲ ਹੈ ਸੱਚ ਵਿੱਚ ਲੀਨ ਹੋਣਾ ਜੀਵਨ ਦਾ ਮਨੋਰਥ ਹੈ ਸੱਚ ਵਿੱਚ ਸਤ ਸਰੂਪ ਹੋ ਜਾਣਾ ਸਤ ਚਿਤ ਆਨੰਦ ਹੋ ਜਾਣਾ ਇਹੀ ਜੀਵਨ ਦਾ ਮੁਦਾ ਹੈ ਮਕਸਦ ਹੈ ਦੋ ਪੜਾਓ ਧਰਮਖੰਡ ਗਿਆਨਖੰਡ ਤੋਂ ਬਾਅਦ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਪੌੜੀ ਦੇ ਵਿੱਚ ਸ਼ਰਮਖੰਡ ਦੀ ਵਿਆਖਿਆ ਕਰਦਿੰ ਗਿਆਨਖੰਡ ਦੀ ਗੱਲ ਦੌਰਾਨ ਦੇ ਹੋਇਆ ਆਪ ਫਰਮਾਨ ਕਰਦੇ ਨੇ ਗਿਆਨਖੰਡ ਮੇ ਗਿਆਨ ਪਰਚੰਡ ਗਿਆਨਖੰਡ ਦੇ ਚ ਪਹੁੰਚੇ ਹੋਏ ਮਨੁੱਖ ਦੇ ਅੰਦਰ ज्ञान दी अग्नि प्रचंड ਰਹਿੰਦੀ ਹੈ भाव ਉਹ ਹਰ ਵਕਤ ਗਿਆਨ ਵਿੱਚ ਰਹਿੰਦਾ ਸੂਝ ਸਮਝਦੇ ਚ ਰਹਿੰਦਾ ਬૌਧਿਕ ਤਲ ਤੇ ਉਹ ਇਸ ਹੱਦ ਤੱਕ ਉन्नत ਹੋ ਜਾਂਦਾ ਹੈ ਕਿ ਉਹ परिपूर्ण परमात्मा ਨੂੰ ਇੱਕ ਸ਼ਕਤੀ ਸਮਝਦਾ ਹੈ ਵਿਅਕਤੀ ਨਹੀਂ ਉਸ ਅਵਸਥਾ ਦੇ ਸਾਹਿਬ ਕਹਿੰਦੇ ਨੇ ਤਿੱਥੇ ਨਾਦ बिनोद कोड आनंद ਉੱਥੇ ਹਜ਼ਾਰਾਂ ਤਰ੍ਹਾਂ ਦੇ ਨਾਦ ਸੰਗੀਤ ਦੀਆਂ ਦੁਨੀਆਂ ਨੇ ਜਿਹਨੂੰ ਅਨਹੱਦ ਦੀ ਧੁਨ ਕਰਕੇ ਆਖਿਆ ਉੱਥੇ ਕਰੋੜਾਂ ਤਰ੍ਹਾਂ ਦੇ ਤਮਾਸ਼ਿਆਂ ਦਾ ਆਨੰਦ ਹੈ ਤੇ ਕੋੜ ਉੱਥੇ ਕੌਤਕ ਵੀ ਅਨੰਤ ਕਿਸਮਾਂ ਦੇ ਨੇ ਉੱਥੇ ਆਨੰਦ ਹੈ ਸੰਗੀਤ ਦਾ ਤਮਾਸ਼ਿਆਂ ਦਾ ਤੇ ਤਰ੍ਹਾਂ ਤਰ੍ਹਾਂ ਦੇ ਕੌਤਕਾਂ ਦਾ ਭਾਉ ਜੋ ਤਮਾਸ਼ੇ ਵੇਖ ਕੇ ਸੰਗੀਤ ਸੁਣ ਕੇ ਤਰ੍ਹਾਂ-ਤਰ੍ਹਾਂ ਦੇ ਹੋਰ ਰੰਗ ਮੇਲੇ ਵੇਖ ਕੇ ਜੋ ਮਨੁੱਖ ਨੂੰ ਰਸ ਪ੍ਰਾਪਤ ਹੁੰਦਾ ਉਸ ਤੋਂ ਅਨੰਤ ਗੁਣਾਵਦ ਇਹ ਆਨੰਦ ਉਸ ਮਨੁੱਖ ਨੂੰ ਗਿਆਨ ਖੰਡਮਈ ਅਵਸਥਾ ਵਿੱਚ ਪ੍ਰਾਪਤ ਹੋ ਜਾਂਦਾ ਹੈ ਔਰ ਲਾਜ਼ਮੀ ਹੈ ਕਿ ਇਸ ਅਵਸਥਾ ਦੇ ਚ ਪਹੁੰਚੇ ਹੋਏ ਮਨੁੱਖ ਦਾ ਬਾਹਰ ਦੇ ਰੰਗ ਤਮਾਸ਼ਿਆਂ ਚ ਕੋਈ ਖਾਸ ਲਗਾਓ ਨਹੀਂ ਰਹਿੰਦਾ ਔਰ ਅਨਹੱਦੀ ਧੁਨ ਨੂੰ ਸੁਣ ਕੇ ਅਹਦ ਦੇ ਸੰਗੀਤਾਂ ਵੀ ਕਿਸੇ ਹੱਦ ਤੱਕ ਉਪਰਾਮ ਹੋ ਜਾਂਦਾ ਹੈ ਕਿਉਂਕਿ ਅਨਹੱਦੀ ਧੁਨੀ ਦੇ ਵਿੱਚ ਸੰਗੀਤ ਦਾ ਸਰ ਆ ਜਾਂਦਾ ਹੈ ਔਰ ਬਨਉਤ ਤੇ ਕੌਤਕ ਜੋ ਗਿਆਨਮੁਖੰਡਮਈ ਅਵਸਥਾ ਦੇ ਵਿੱਚ ਬਣਦੇ ਨੇ ਉਹਦੇ ਵਿੱਚ ਵੀ तमाम ਰੰਗ ਤਮਾਸ਼ਿਆਂ ਦਾ ਸਰ ਆ ਜਾਂਦਾ ਹੈ ਤਤ ਆ ਜਾਂਦਾ ਹੈ ਇਸ ਤਰ੍ਹਾਂ ਦਾ ਜਿਹੜਾ ਮਨੁੱਖ ਹੈ ਕਿਸੇ ਹੱਦ ਤੱਕ ਸੰਸਾਰਿਕ ਤਲ ਤੋਂ ਉਪਰਾਮ ਹੋਵੇਗਾ ਕਿਉਂਕਿ ਸੰਸਾਰ ਦੇ ਵਿੱਚ ਜੋ ਕੁਝ ਹੈ ਉਸ ਤੋਂ ਵੱਧ ਉਸਨੇ ਆਪਣੇ ਅੰਤਰਾਚ ਵਿੱਚ ਉਸਦੀ ਝਲਕ ਵੇਖ ਲਈਏ ਉਸ ਦਾ ਰਸ ਮਾਣ ਲਿਆ ਗਿਆਨ ਖੰਡ ਤੋਂ ਅਗਲੀ ਅਵਸਥਾ ਹੈ ਸ਼ਰਮ ਖੰਡ ਸ਼ਰਮ ਸ਼ਬਦ ਹੈ ਸੰਸਕ੍ਰਿਤ ਦਾ ਔਰ ਇਹਦੇ ਅਰਥ ਨੇ ਮਿਹਨਤ ਮੁਸ਼ਕਤ ਕਰੜੀ ਘਾਲਣਾ ਵੈਸੇ ਸ਼ਰਮ ਸ਼ਬਦ ਜੇ ਪਰਸ਼ਿੰਦਾ ਹੋਵੇ ਇਹਦਾ ਮਤਲਬ ਹੈ ਲੱਜਾ ਹਯਾ ਅੱਗੋਂ ਜੋ ਕਰਮਖੰਡ ਆ ਰਿਹਾ ਹੈ ਤੋਂ ਕਰਮਖੰਡ ਦਾ ਅਗਰ ਉਰਦੂ ਰੂਪ ਲਈਏ ਪਰਸ਼ਨ ਰੂਪ ਲਈਏ ਤਾਂ ਕਰਮ ਦਾ ਮਤਲਬ ਹੈ ਬਖਸ਼ਿਸ਼ ਰਹਿਮਤ ਲੇਕਿਨ ਸੰਸਕ੍ਰਿਤ ਵਿੱਚ ਕਰਮ ਦਾ ਮਤਲਬ ਹੈ ਕੰਮ ਧੰਦਾ ਤੋਂ ਸ਼ਰਮਖੰਡ ਮਿਹਨਤ ਦਾ ਖੰਡ ਧਰਮਖੰਡ ਦੇ ਵਿੱਚ ਸਿਰਫ ਸਰੀਰਕ ਤਲ ਦੀ ਮਿਹਨਤਾਂ ਸੀ ਖਾਣ ਪੀਣ ਦਾ ਸੰਜਮ ਪਹਿਨਣ ਦਾ ਸੰਜਮ ਉੱਠਣ ਬੈਠਣ ਦਾ ਸੰਜਮ ਜ਼ਰਸ ਕੇ ਜੀਵਨ ਦੀ ਬੈਰੋਨੀ ਕਿਰਿਆ ਨੂੰ ਸੀਮਤ ਦਾਇਰੇ ਚ ਰੱਖਣਾ ਮਨੁੱਖਤਾ ਦੇ ਦਾਇਰੇ ਚ ਰੱਖਣਾ ਇੱਕ ਬਾਰ ਦੀ ਸਾਧਨਾ ਸੀ ਪਰ ਇਹ ਇਤਨੇ ਕਰੜੇ ਨਹੀਂ ਸੀ ਸ਼ਰਮਖੰਡ ਦੇ ਚ ਜਿਹੜੀ ਸਾਧਨਾ ਹੈ ਉਹ ਹੈ ਮਨ ਨੂੰ ਘੜਨ ਦੀ ਬੁੱਧ ਨੂੰ ਘੜਨ ਦੀ ਚਿੱਤ ਨੂੰ ਘੜਨ ਦੀ ਇਸ ਵਾਸਤੇ ਇਸ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਮਿਹਨਤ ਦਾ ਖੰਡ ਆਖਿਆ ਹੈ ਮੁਸ਼ਕਤ ਦਾ ਖੰਡ ਆਖਿਆ ਹੈ ਔਰ ਇਹ ਇਤਨੀ ਕਰੜੀ ਕਾਲਣਾ ਹੈ ਕਿ ਜਗਤ ਦੀ ਕੋਈ ਘਾਲਣਾ ਇਸ ਦੀ ਤੁਲਨਾ ਤੇ ਨਹੀਂ ਰੱਖੀ ਜਾ ਸਕਦੀ ਮਹਾਰਾਜ ਆਪ ਵੀ ਸ਼ਲੋਕ ਦੇ ਚ ਇਸ ਨੂੰ ਮੁਸ਼ਕਤ ਹੀ ਕਹਿੰਦੇ ਨੇ ਜਿੰਨੀ ਨਾਮ ਧਿਆਇਆ ਗਏ ਮੁਸ਼ਕਤ ਘਾਲ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ ਤੋਂ ਸ਼ਰਮਖੰਡ ਕੀ ਬਾਣੀ ਰੂਪ ਸ਼ਰਮਖੰਡ ਦੀ ਜਿਹੜੀ ਬੰਤਰ ਹੈ અત્યੰਤ ਅਨੂਪਮ ਹੈ ਸੁੰਦਰ ਹੈ ਮਹਾਨ ਹੈ ਕਿਸ ਢੰਗ ਦੀ ਸੁੰਦਰ ਹੈ ਔਰ ਕੈਸੀ ਸੁੰਦਰ ਹੈ ਤਾਂ ਆਪਕੇ ਨੇ ਤਿੱਥੇ ਘਾੜ ਤੇ ਘੜੀਏ ਬਹੁਤ ਅਨੂਪ ਉੱਥੇ અત્યੰਤ ਸੁੰਦਰ ਤਰ੍ਹਾਂ ਦੀ ਅਤਿਅੰਤ ਖੂਬਸੂਰਤ ਕਿਸਮ ਦੀ ਘਾੜਤ ਘੜੀ ਜਾਂਦੀ ਹੈ ਬਣਤਰ ਬਣਾਈ ਜਾਂਦੀ ਹੈ ਕੀ ਘੜਿਆ ਜਾਂਦਾ ਹੈ ਸਾਇਬ ਕਹਿੰਦੇ ਨੇ ਵਾਸਤਵਿਕ ਉਸ ਦੀ ਤੇ ਪੂਰਨ ਤੌਰ ਤੇ ਵਿਆਖਿਆ ਕਰਨੀ ਕਠਨ ਹੈ ਤਾਂ ਕਿ ਆ ਗਲਾ ਕਥਿਆ ਨਾ ਜਾਏ ਜੇ ਕੋ ਕਹੇ ਪਿਛੇ ਪਛਤਾਏ ਕੀ ਘੜਿਆ ਜਾਂਦਾ ਹੈ ਕਿਸ ਢੰਗ ਦਾ ਘੜਿਆ ਜਾਂਦਾ ਹੈ ਔਰ ਉਹ ਘਾੜਤ ਹੈ ਕਿ ਮਹਾਰਾਜ ਦਾ ਕਹਿਣਾ ਹੈ ਇਹ ਬਿਆਨ ਤੋਂ ਪਰੇ ਹੈ ਕਥਨ ਤੋਂ ਪਰੇ ਹੈ ਅਗਰ ਕੋਈ ਕੋਸ਼ਿਸ਼ ਕਰਕੇ ਹਿੰਮਤ ਕਰਕੇ ਕਥਨ ਕਰ ਵੀ ਦੇਵੇ ਤੇ ਉਹਨੂੰ ਪਛਤਾਪ ਹੋਵੇਗਾ ਬਈ ਇਸ ਅਵਸਥਾ ਬਾਰੇ ਜੋ ਮੈਂ ਕਥਨ ਕੀਤਾ ਹੈ ਮੇਰਾ ਕਥਨ ਅਧੂਰਾ ਹੈ ਦਰਸ ਇਹ ਅਵਸਥਾ ਮੇਰੀ ਕਥਨੀ ਤੋਂ ਅੱਗੇ ਹੈ ਮੇਰੇ ਕਹਿਣ ਤੋਂ ਅੱਗੇ ਹੈ ਤੋ ਕੀ ਘੜਿਆ ਜਾਂਦਾ ਫਿਰ ਵੀ ਸਤਗੁਰudev ਜੀ ਮਹਾਰਾਜ ਜ਼ਿਕਰ ਕਰਦੇ ਨੇ ਤਿੱਥੇ ਘੜੀਏ ਸੁਰਤ ਮਤ ਮਨ ਬੁੱਧ ਮਨੁੱਖ ਦਾ ਅੰਤਿਸ਼ਕਰਣ ਚਾਰ ਸ਼ਕਤੀਆਂ ਦਾ ਮਜਮੂਆ ਹੈ ਇਕੱਠ ਹੈ ਮਨ ਬੁੱਧ ਚਿੱਤ ਆਹੰ ਇਥੇ ਮਨ ਬੁੱਧ ਚਿੱਤ ਅਹੰ ਵਿਚਾਰ ਸ਼ਕਤੀ ਚੇਤੇ ਸ਼ਕਤੀ ਫੁਰਨੇ ਸ਼ਕਤੀ ਸੋਚਣ ਸ਼ਕਤੀ ਇਹ ਘੜੀ ਜਾਂਦੀ ਹੈ। ਔਰ ਚੁਮਕੇ ਸਾਰੀਆਂ ਸ਼ਕਤੀਆਂ ਸੂਖਸ਼ਮ ਨੇ ਇਸ ਵਾਸਤੇ ਇਹਨੂੰ ਘੜਨ ਲਈ ਬਤਯੰਤ ਸੂਖਸ਼ਮ ਸਾਧਨਾ ਬਤਯੰਤ ਸੂਖਸ਼ਮ ਬਿਰਤੀਆਂ ਦਾ ਪ੍ਰਵਾਹ ਚਾਹੀਦਾ ਹੈ। ਤੋਂ ਸੈਭ ਕਹਿੰਦੇ ਨੇ ਇਸ ਅਵਸਥਾ ਦੇ ਚ ਪਹੁੰਚ ਕੇ ਮਨੁੱਖ ਆਪਣੇ ਮਨ ਨੂੰ ਘੜਦਾ ਹੈ। ਸੋਨੇ ਨੂੰ ਘੜ ਲਈਏ ਤੇ ਖੂਬਸੂਰਤ ਗਹਿਣਿਆਂ ਦੀ ਸ਼ਕਲ اختیار ਕਰ ਜਾਂਦਾ ਹੈ। ਘੜੀ ਹੋਈ ਮਿੱਟੀ ਖੂਬਸੂਰਤ ਸੁਰਾਹੀ ਬਣ ਜਾਂਦੀ ਹੈ। ਪਿਆਲਾ ਬਣ ਜਾਂਦੀ ਹੈ। ਘੜਾ ਬਣ ਜਾਂਦੀ ਹੈ। ਘੜਿਆ ਹੋਇਆ ਲੋਹਾ ਕਾਰਾਮ ਮਸ਼ੀਨਰੀ ਬਣ ਜਾਂਦਾ ਹੈ। ਔਰ ਘੜੀ ਹੋਈ ਲੱਕੜ ਖੂਬਸੂਰਤ ਫਰਨੀਚਰ ਦੀ ਸ਼ਕਲ اختیار ਕਰਕੇ ਕਾਬਲੇ ਇਸਤੇਮਾਲ ਬਣਦੀ ਹੈ ਇਸੇ ਤਰੀਕੇ ਨਾਲ ਜ਼ਮੀਨ ਨੂੰ ਜੇ ਘੜ ਦਈਏ ਤਾਂ ਘੜੀ ਹੋਈ ਜ਼ਮੀਨ ਗੁਲਿਸਤਾਨ ਬਣ ਜਾਂਦੀ ਹੈ ਬਾਗ ਬਣ ਜਾਂਦੀ ਹੈ ਪਰ ਜ਼ਮੀਨ ਘੜਨਾ ਲੱਕੜ ਘੜਨਾ ਲੋਹਾ ਘੜਨਾ ਸੋਨਾ ਚਾਂਦੀ ਘੜਨਾ ਇਸ ਨਾਲੋਂ ਵੀ ਬੇਕਮ ਹੈ ਆਪਣਾ ਜੀਵਨ ਘੜਨਾ ਆਪਣੇ ਆਪ ਨੂੰ ਘੜਨਾ ਤੇ ਆਪਣੇ ਆਪ ਨੂੰ ਘੜਨਾ ਕੀ ਹੈ ਆਪਣੇ ਮਨ ਨੂੰ ਘੜਨਾ ਅਨ ਘੜਾ ਮਨ ਐਸਾ ਹੈ ਜਿਵੇਂ ਪਈ ਹੋਈ ਮਿੱਟੀ ਹੈ ਪਰ ਘੜਿਆ ਹੋਇਆ ਮਨ ਐਸਾ ਹੈ ਜਿਵੇਂ ਸੁਰਾਹੀ ਅਨ ਘੜਿਆ ਚਿੱਤ ਐਸਾ ਹੈ ਜਿਵੇਂ ਲੋਹਾ ਪਰ ਘੜਿਆ ਹੋਇਆ ਚਿੱਤ ਐਸਾ ਹੈ ਜੈਸੇ ਕਿ ਕਾਰਾਮਤ ਮਸ਼ੀਨਰੀ ਦੀ ਸ਼ਕਲ اختیار ਕਰ ਗਿਆ ਹੋਵੇ ਅਨਘੜਿਆ ਹੋਇਆ ਅਹੰਭਾਵ ਤੇ ਮਤ ਐਸੀ ਹੈ ਜੈਸੇ ਅਨਘੜੀ ਲੱਕੜ ਅਨਘੜਿਆ ਪੱਥਰ ਕਾਬਲੇ ਦੀਦ ਨਹੀਂ ਹੁੰਦਾ ਪੱਥਰ ਘੜ ਦਈਏ ਤੇ ਘੜਿਆ ਹੋਇਆ ਪੱਥਰ ਹੀ ਮਹਾਤਮਾ ਬੋਧ ਬਣ ਜਾਂਦਾ ਹੈ ਸ਼੍ਰੀ ਰਾਮ ਬਣ ਜਾਂਦਾ ਹੈ श्री कृष्ण बन ਜਾਂਦਾ ਹੈ ਤੇ ਜੇ ਘੜਿਆ ਹੋਇਆ ਪੱਥਰ શ્રીราม ਬਣ ਸਕਦਾ ਹੈ ਤਾਂ ਕਿਆ ਘੜਿਆ ਹੋਇਆ ਜੀਵਨ ਪ੍ਰਮਾਤਮਾ ਨਹੀਂ ਬਣ ਸਕਦਾ ਈਸ਼ਵਰ ਨਹੀਂ ਬਣ ਸਕਦਾ ਬਦਕਿਸਮਤੀ ਇਹ ਬਾਰੋਂ ਪੱਥਰ ਨੂੰ ਘੜ ਕੇ ਤੇ ਪੱਥਰ ਨੂੰ ਭਗਵਾਨ ਬਣਾ ਦੇਣਾ ਭਾਵੇਂ ਇੱਕ ਕਲਾ ਹੈ ਔਖੀ ਹੈ ਲੇਕਿਨ ਫਿਰ ਵੀ ਇਸ ਤੁਲਨਾ ਤੇ ਸੌਖੀ ਹੈ ਕਿ ਜੀਵਨ ਨੂੰ ਹੀ ਘੜ ਕੇ ਭਗਵਾਨ ਬਣਾ ਲੈਣਾ ਜ਼ਿੰਦਗੀ ਨੂੰ ਹੀ ਘੜ ਕੇ ਈਸ਼ਵਰ ਬਣਾ ਲੈਣਾ ਇਹ અત્યੰਤ ਕਠਨ ਹੈ ਜੈਸੇ ਹਰ ਮਨੁੱਖ ਤੇ ਪੱਥਰ ਨੂੰ ਘੜ ਕੇ ਵੀ ਭਗਵਾਨ ਨਹੀਂ ਬਣਾ ਸਕਦਾ ਹੂਬੋ ਹਰ ਮਨੁੱਖ ਜੀਵਨ ਨੂੰ ਘੜ ਕੇ ਵੀ ਪ੍ਰਮਾਤਮਾ ਨਹੀਂ ਬਣਾ ਸਕਦਾ ਅਸੀਂ ਜਿਨ੍ਹਾਂ ਨੂੰ ਕਹਿੰਦੇ ਆ ਇਹ ਤੇ ਰੱਬ ਵਰਗੇ ਨੇ ਇਹ ਤੇ ਪ੍ਰਮਾਤਮਾ ਵਰਗੇ ਨੇ ਮੈਂ ਇਸ ਵਾਸਤੇ ਕਹਿੰਦੇ ਆ ਘੜੇ ਹੋਏ ਨੇ ਜ਼ਿੰਦਗੀ ਘੜੀ ਗਈ ਜੇ ਜਿਨ੍ਹਾਂ ਨੂੰ ਅਸੀਂ ਕਹਿੰਦੇ ਆਂ ਤੇ ਦੈਂਤ ਨੇ ਤੇ ਤੇ ਪਸ਼ੂ ਨੇ ਤੋ ਸਮਝ ਲੋ ਅਨਘੜੇ ਨੇ ਅਨਘੜਾ ਪੱਥਰ ਕਾਬਲੇ ਦੀਦ ਵੀ ਨਹੀਂ ਔਰ ਕਾਬਲੇ ਇਸਤੇਮਾਲ ਵੀ ਨਹੀਂ ਜਦ ਪੱਥਰ ਨੂੰ ਘੜ ਲਈਏ ਤੋ ਸੀੜੀ ਚ ਕੰਮ ਆ ਜਾਂਦਾ ਹੈ ਔਰ ਸੀੜੀ ਉੱਪਰ ਕੋਠੇ ਦੇ ਚੜਨ ਦੇ ਕੰਮ ਆਉਂਦੀ ਪਰ ਅਨਘੜਿਆ ਪੱਥਰ ਸੀੜੀ ਚ ਨਹੀਂ ਲੱਗ ਸਕਦਾ ਅਨਘੜਿਆ ਪੱਥਰ ਰਸਤੇ ਦੇ ਵਿੱਚ ਬਾਧਾ ਤੇ ਖੜੀ ਕਰ ਸਕਦਾ ਹੈ ਅਨਘੜਿਆ ਪੱਥਰ ਸਾਧਕ ਨਹੀਂ ਬਣ ਸਕਦਾ ਅਨਘੜੀ ਜ਼ਿੰਦਗੀ ਕਈ ਜ਼ਿੰਦਗੀਆਂ ਲਈ ਬਾਧਕ ਬਣੇਗੀ ਤਬਾਹੀ ਦਾ ਵਾਇਸ ਬਣੇਗੀ ਪਰ ਘੜੀ ਹੋਈ ਜ਼ਿੰਦਗੀ ਕਈ ਜ਼ਿੰਦਗੀਆਂ ਨੂੰ ਸਵਾਰੇਗੀ ਔਰ ਉੱਪਰ ਚੜਨ ਦਾ ਸਾਧਨ ਬਣੇਗੀ ਜੈਸੇ ਘੜਿਆ ਹੋਇਆ ਪੱਥਰ ਸੀੜੀ ਬਣ ਕੇ ਕਈਆਂ ਨੂੰ ਉੱਪਰ ਚੜਨ ਦਾ ਸਾਧਨ ਬਣਦਾ ਹੈ ਘੜੀ ਹੋਈ ਜ਼ਿੰਦਗੀ ਗੱਈਆਂ ਨੂੰ ਅਗਾਹ ਲੈ ਜਾਣ ਦਾ ਸਾਧਨ ਬਣਦੀ ਏ ਉਪਰਾਲਾ ਬਣਦੀ ਏ ਤੋਂ ਸਭ ਤੋਂ ਇਹ ਵਿਖਮ ਕੰਮ ਹੈ ਆਪਣੇ ਮਨ ਨੂੰ ਘੜਨਾ ਘੜੇ ਹੋਏ ਮਨ ਦੀ ਇਹ ਪਹਿਚਾਣ ਹੈ ਕਿ ਉਸ ਤੇ ਚ ਗਲਤ ਫੁਰਨਿਆਂ ਦਾ ਪ੍ਰਵਾਹ ਕਤਈ ਨਹੀਂ ਚਲੇਗਾ ਔਰ ਅਨਘੜੇ ਮਨ ਦੀ ਇਹ ਪਹਿਚਾਣ ਹੈ ਕਿ ਉਹਦੇ ਚ ਚੰਗੇ ਫੁਰਨਿਆਂ ਦੇ ਨਾਲ ਨਾਲ ਮਾੜੇ ਫੁਰਨੇ ਵੀ ਚੜਨਗੇ ਅਨਘੜੇ ਮੰਦਾ ਮਤਲਬ ਹੈ ਦੁਬਦਾ ਦੇਚ ਜੀ ਰਿਹਾ ਹੈ ਨੇਕੀਆਂ ਵੀ ਹੈਗੀਆਂ ਨੇ ਬਦੀਆਂ ਵੀ ਹੈਗੀਆਂ ਨੇ ਪਰਵਕਾਰ ਦੀ ਭਾਵਨਾ ਵੀ ਹੈ ਪਰ ਦੁਰਾਚਾਰ ਦਾ ਰਸ ਵੀ ਹੈ ਦਇਆ ਭਾਵਨਾ ਵੀ ਹੈ ਪਰ ਕਠੋਰਤਾ ਵੀ ਹੈ ਕੁਰਬਾਨ ਹੋਣ ਦਾ ਜਜ਼ਬਾ ਵੀ ਹੈ ਪਰ ਕੁਰਬਾਨੀ ਲੈਣ ਦਾ ਜਜ਼ਬਾ ਵੀ ਉਸ ਦੇ ਅੰਦਰ ਮੌਜੂਦ ਹੈ ਇਹ ਦੋ ਭਾਵ ਜਿਸ ਮਨ ਦੇ ਝੌਂਦੇ ਨੇ ਉਹਨੂੰ ਕਹਿੰਦੇ ਨੇ ਇਦੇ ਅੰਦਰ ਦੁਬਦਾ ਹੈ ਔਰ ਕਰੀਬਨ ਕਰੀਬਨ ਮਨ ਦਾ ਸੁਭਾਅ ਵੀ ਹੈ ਦੁਬਦਾ ਦੇਚ ਜੀਵਣਾ ਪਰ ਜੋ ਮਨ ਘੜਿਆ ਗਿਆ ਹੈ ਉਹ ਇੱਕ ਰਸ ਹੋ ਗਿਆ ਹੈ ਉਹਦੇ ਚ ਹੁਣ ਦੁਬਦਾ ਨਹੀਂ ਉਹਦੇ ਚ ਨੇਕ ਹੀ ਫੁਰਨੇ ਨੇ ਬੁਰੇ ਫੁਰਨੇ ਨਹੀਂ ਹੋ ਸਕਦੇ ਤੇ ਪ੍ਰਮਾਤਮਾ ਦੀ ਤਲਾਸ਼ ਇਸੇ ਮਨ ਦੇ ਚੋਂ ਕਰਨੀ ਹੈ ਈਰਾਨ ਦਾ ਪ੍ਰਸਿੱਧ ਸੰਤ ਜਨਾਬ ਹਾਫਿਜ਼ ਦਾ ਕਹਿਣਾ ਹੈ اے ਖੁਦਾ ਜੋ ਯਾ ਖੁਦਾ ਗੁਮ ਕਰਦਾ ਹੈ ਗੁਮਦਰੀ ਉਮਵਾਜੇ ਕੁਲਜ਼ਮ ਕਰਦਾ ਹੈ ਐ ਖੁਦਾਨੂ ਲੱਭਣ ਵਾਲਿਓ ਉਸ ਨੂੰ ਤੇ ਤੁਸੀਂ ਮਨ ਦੀਆਂ ਛੱਲਾਂ ਦੇ ਚੀ ਡੋਬ ਕੇ ਰੱਖ ਦਿੱਤਾ ਹੈ ਕਿੱਥੇ ਪੈ ਲੱਭਦੇ ਹੋ ਮਸਜਿਦ ਦੇ ਚ ਮੰਦਰ ਦੇ ਚ ਕਿਸੇ ਧਾਰਮਿਕ ਅਸਥਾਨ ਦੇ ਚ ਨਹੀਂ ਮਨ ਦੀਆਂ ਛੱਲਾਂ ਦੇ ਚ ਉਸ ਨੂੰ ਲੱਭੋ ਮਨ ਦੀ ਗਹਿਰਾਈ ਦੇ ਚ ਉਤਰੋ ਉਹਨੂੰ ਤੇ ਤੁਸੀਂ ਡੋਬ ਕੇ ਰੱਖ ਦਿੱਤਾ ਹੈ ਮਨ ਦੇ ਵੇਗ ਦੇ ਵਿੱਚ ਮਨ ਦੇ ਫੁਰਨਿਆਂ ਦੇ ਵਿੱਚ ਐ ਖੁਦਾ ਜੋ ਯਾ ਖੁਦਾ ਗੁਮ ਕਰਦਾ ਏ ਗੁਮਦਰੀ ਅਬਵਾਜ ਕੁਲਜ਼ਮ ਕਰਦਾ ਏ ਮਨ ਇੱਕ ਦਰਿਆ ਹੈ ਔਰ ਇਹਦੀ ਲਹਿਰਾਂ ਦੇ ਚ ਤੁਸੀਂ ਪ੍ਰਮਾਤਮਾ ਨੂੰ ਡੋਬ ਕੇ ਰੱਖ ਦਿੱਤਾ ਹੈ ਤੋ ਪ੍ਰਮਾਤਮਾ ਨੂੰ ਡੋਬਣ ਤੋਂ ਮੁਰਾਦ ਜ਼ਿੰਦਗੀ ਡੋਬ ਕੇ ਰੱਖ ਦਿੱਤੀ ਹੈ ਸੁੱਖ ਨੂੰ ਡੋਬ ਕੇ ਰੱਖ ਦਿੱਤਾ ਹੈ ਸ਼ਾਂਤੀ ਨੂੰ ਡੋਬ ਕੇ ਰੱਖ ਦਿੱਤਾ ਹੈ ਆਨੰਦ ਨੂੰ ਅਸੀਂ ਡਬਾ ਕੇ ਹੀ ਰੱਖ ਦਿੱਤਾ ਹੈ ਤੇ ਜਿੱਥੇ ਡਬੋਇਆ ਹੈ ਹੁਣ ਉੱਥੇ ਹੀ ਲੱਭਣਾ ਪਏਗਾ ਜਿੱਥੇ ਆਨੰਦ ਨੂੰ ਗਰਗ ਕੀਤਾ ਹੈ ਉੱਥੋਂ ਹੀ ਲੱਭਣਾ ਪਏਗਾ ਇਸ ਵਾਸਤੇ ਧਰਮ ਪਰਮਾਤਮਾ ਦਾ ਰਸ ਆਪਣੇ ਮਨ ਦੇ ਵਿੱਚੋਂ ਹੀ ਲੱਭਣਾ ਹੁੰਦਾ ਤਦ ਹੀ ਤੇ ਸਤਿਗੁਰੂ ਕਹਿੰਦੇ ਨੇ ਇਸ ਮਨ ਕੋ ਕੋਈ ਖੋਜੋ ਭਾਈ ਮਨ ਖੋਜਤ ਨਾਮ ਨੋਂ ਨਿਦਪਾਈ ਮਨ ਨੂੰ ਖੋਜਦੇ ਆਂ ਖੋਜਦੇ ਆਂ ਨੋਂ ਨਿਦ ਨਾਮ ਦੇ ਪ੍ਰਾਪਤੀ ਹੋ ਜਾਂਦੀ ਏ ਤੋ ਘੜੇ ਹੋਏ ਮਨ ਦੀ ਇਹ ਪਹਿਚਾਨ ਕਿ ਉਸ ਦੇ ਚ ਗਲਤ ਫੁਰਨੇ ਆਂ ਦਾ ਵੇਗ ਕਤਈ ਨਹੀਂ ਚਲੇਗਾ ਜਿਤਨੇ ਫੁਰਨੇ ਚਲਣਗੇ ਨੇਕ ਚਲਣਗੇ ਚੰਗੇ ਚਲਣਗੇ ਸੁਰਤ ਘੜੀ ਗਈ ਵਿਚਾਰ ਸ਼ਕਤੀ ਘੜੀ ਗਈ ਭਾਉ ਇਹ ਵਿਚਾਰੇਗਾ ਹੁਣ ਸਹੀ ਵਿਚਾਰ ਕਰੇਗਾ ਔਰ ਇਤਨੀ ਗੱਲ ਸਪਸ਼ਟ ਹੈ ਕਿ ਮਨੁੱਖ ਹੈ ਵੀ ਇੱਕ ਵਿਚਾਰ ਕਈ ਦਫਾ ਬੰਦਾ ਸਰੀਰ ਦੀ ਚੋਟ ਤੇ ਬਰਦਾਸ਼ਤ ਕਰ ਲੈਂਦਾ ਹੈ ਪਰ ਆਪਣੇ ਵਿਚਾਰਾਂ ਦੀ ਚੋਟ ਨਹੀਂ ਬਰਦਾਸ਼ਤ ਕਰਦਾ ਬਈ ਇਸਨੇ ਮੇਰੇ ਵਿਚਾਰ ਨੂੰ ਸੱਟ ਮਾਰੀ ਇਸਨੇ ਮੇਰੇ ਖਿਆਲ ਨੂੰ ਖੰਡਨ ਕੀਤਾ ਇਸਨੇ ਮੇਰੇ ਵਿਚਾਰਾਂ ਦਾ ਖੰਡਨ ਕੀਤਾ ਤੋ ਕਿਸੇ ਦੇ ਵਿਚਾਰਾਂ ਦਾ ਖੰਡਨ ਕਰੀਏ ਜ਼ਰਬ ਪੁਚਾ ਕੇ ਇਹ ਨਾ ਕਾਬਲੇ برداشت ਹੋ ਜਾਂਦਾ ਹੈ ਇਸ ਤੋਂ ਵੀ ਇੱਕ ਗੱਲ ਸਪਸ਼ਟ ਹੋ ਜਾਂਦੀ ਹੈ ਕਿ ਬੰਦਾ ਹੈ ਵੀ ਵਿਚਾਰ ਮਨੁੱਖ ਸਾਰੇ ਦਾ ਸਾਰਾ ਬਦਲ ਜਾਂਦਾ ਹੈ ਜਦ ਉਸ ਦੇ ਵਿਚਾਰ ਬਦਲ ਜਾਂਦੇ ਨੇ ਔਰ ਸਾਰੀ ਜ਼ਿੰਦਗੀ ਵਿਚਾਰਾਂ ਤੇ ਖੜੀ ਹੈ ਦੂਰ ਕਿਉਂ ਜਾਈ ਗਏ Hindu ਹੋਣਾ ਇੱਕ ਵਿਚਾਰ ਹੈ Muslim ਹੋਣਾ ਇੱਕ ਵਿਚਾਰ ਹੈ ईसाई ਹੋਣਾ ਇੱਕ ਵਿਚਾਰ ਹੈ ਜੈਨ ਬੋਧ ਹੋਣਾ ਇੱਕ ਵਿਚਾਰ ਹੈ ਸਿੱਖ ਹੋਣਾ ਇੱਕ ਵਿਚਾਰ ਹੈ ਸਤਿਗੁਰੂ ਆਪ ਕਹਿ ਰਹੇ ਨੇ ਸਿੱਖੀ ਸਿਖਿਆ ਗੁਰ ਵਿਚਾਰ ਸਿੱਖੀ ਕੀ ਹੈ ਗੁਰੂ ਦੀ ਵਿਚਾਰ ਦੇ ਮੁਤਾਬਕ ਜੀਵਣਾ ਅੱਜ ਕਹਿੰਦਾ ਹੈ ਕਿ ਮੈਂ ਆਪਣਾ ਮਜ਼ਬ ਬਦਲ ਲਿਆ ਹਿੰਦੂ ਸੀ ਮੁਸਲਮ ਹੋ ਗਿਆ ਮੁਸਲਮ ਸੀ ਈਸਾਈ ਹੋ ਗਿਆ ਈਸਾਈ ਸੀ இந்து ਹੋ ਗਿਆ ਤਾਂ ਕੀ ਬਦਲ ਗਿਆ کوئی ہاتھ پیر بدل گئے نہ متھا بدل گیا کچھ بھی نہیں بدلیا صرف وچار بدل گئے نے. ہندو ہونا ایک وچار ہے مسلم ہونا ایک وچار ہے عیسائی ہونا ایک وچار ہے سکھ ہونا ایک وچار ہے اور انج کہہ دئیے شیتان ہونا ایک وچار ہے بھگوان ہونا ایک وچار ہے دیت ہونا ایک وچار ہے دیوتا ہونا ایک وچار ہے ਮਨੁੱਖ ਦੀ ਸਾਰੀ ਜ਼ਿੰਦਗੀ ਦਾ ਪ੍ਰਵਾਹ ਵਿਚਾਰਾਂ ਦੇ ਪ੍ਰਵਾਹ ਤੇ ਹੀ ਖੜਾ ਹੈ ਔਰ ਕਿਸੇ ਮਨੁੱਖ ਨੂੰ ਪੜਨਾ ਹੋਵੇ ਇਹ ਕੀ ਹੈ ਤਾਂ ਫਿਰ ਉਸਦੇ ਵਿਚਾਰ ਹੀ ਪੜਨੇ ਪੈਣਗੇ ਉਹਦੇ ਰੰਗ ਰੂਪ ਨੂੰ ਵੇਖ ਕੇ ਉਹਦੀ ਜ਼ਾਤ ਪਾਤ ਨੂੰ ਵੇਖ ਕੇ ਉਹਦੀਆਂ ਮਹਿਲ ਮਾੜੀਆਂ ਨੂੰ ਵੇਖ ਕੇ ਉਹਦੀ ਤਨ ਦੀ ਪੋਸ਼ਾਕ ਨੂੰ ਵੇਖ ਕੇ ਉਹਦੀ ਹਕੀਕਤ ਦਾ ਅੰਦਾਜ਼ਾ ਨਹੀਂ ਲਾ ਸਕਦੇ ਕੀ ਹੈ ਇਹ ਤੇ ਉਦੋਂ ਪਤਾ ਚਲੇਗਾ ਇਸਦੇ ਵਿਚਾਰ ਕੀ ਹਨ ਤੇ ਵਿਚਾਰ ਪ੍ਰਗਟ ਹੁੰਦੇ ਨੇ ਬੋਲ ਤੋਂ ਬੋਲਤ ਹੀ ਪਹਿਚਾਨੀ ਹੈ ਸਾਦ ਅਸਾਦ ਕੋठाਟ ਅੰਤਰ ਕੀ ਕਰਨੀ ਸਭੇ ਨਿਕਸੇ ਮੁਖ ਕੀ ਬਾਟ ਜੋ ਕੁਛ ਮਨੁੱਖ ਦੇ ਅੰਦਰ ਹੈ ਉਹ ਮਨੁੱਖ ਦੇ ਬੋਲਾਂ ਦੇ ਰਾਹੀਂ لازਮੀ ਪ੍ਰਗਟ ਹੁੰਦਾ ਹੈ ਭਾਵੇਂ ਅਚੇਤ ਅਵਸਥਾਜ ਭਾਵੇਂ ਸੁਚੇਤ ਅਵਸਥਾਜ ਜੋ ਕੁਛ ਅੰਦਰ ਹੈ ਉਹਨੂੰ ਛੁਪਾਇਆ ਨਹੀਂ ਜਾ ਸਕਦਾ ਜੋ ਜੀ ਹੋਏ ਸੋ ਉਗਵੇ ਮੂੰਹ ਕਾ ਕਿਹਾ ਵਾਓ ਮਹਾਰਾਜ ਕਹਿੰਦੇ ਨੇ ਜੋ ਕੁਝ ਅੰਦਰ ਸੀ ਉਹੀ ਜ਼ਬਾਨ ਬਿਆਨ ਕਰ ਦਿੰਦੀ ਏ ਅਗਰ ਕੋਈ ਮਨੁੱਖ ਇਹ ਆਖੇ ਐ ਮਿਤਰਾ ਇਹ ਜਿਹੜੀ ਗੱਲ ਮੈਂ ਆਖੀ ਏ ਇਹ ਮੈਂ ਮੂੰਹ ਹੀ ਆਖੀ ਏ ਮੇਰੇ ਦਿਲ ਦੇ ਚ ਨਹੀਂ ਸੀ ਮੇਰੇ ਅੰਦਰ ਨਹੀਂ ਸੀ ਪਰ ਸਤਿਗੁਰੂ ਨਹੀਂ ਮੰਨਦੇ ਕਮ ਸੇ ਕਮ ਉਸ ਵਕਤ ਤੇ ਜ਼ਰੂਰ ਅੰਦਰ ਸੀ ਅਗਰ ਨਾ ਆਉਂਦੀ ਤਾਂ ਜ਼ਬਾਨ ਬਿਆਨ ਵੀ ਨਹੀਂ ਕਰ ਸਕਦੀ ਸੀ ਕਹਿ ਵੀ ਨਹੀਂ ਸਕਦੀ ਸੀ ਇਹ ਗੱਲ ਵਖਰੀ ਹੈ ਹੁਣ ਨਾ ਹੋਵੇ ਅੰਦਰ ਪਰ ਉਸ ਵਕਤ ਜ਼ਰੂਰ ਸੀ ਤਾਂ ਹੀ ਜ਼ਬਾਨ ਨੇ ਐਸਾ ਆਖੇ ਤਾਂ ਜ਼ਬਾਨ ਅੰਦਰ ਦੇ ਭਾਵ ਨੂੰ ਪ੍ਰਗਟ ਕਰਕੇ ਰੱਖ ਦਿੰਦੀ ਹੈ ਤੇ 5 10 ਦਿਨ ਕਿਸੇ ਦੀ ਸੰਗਤ ਕਰੀਏ ਉਹਦੇ ਵਿਚਾਰ ਬੰਦਾ ਪੜਨ ਦੇ ਸਮਰਥ ਹੋ ਜਾਂਦਾ ਕਿਉਂਕਿ ਉਹਦੀ ਬੋਲਚਾਲ ਉਹਦੀ ਭਾਸ਼ਾ ਦੇ ਰਾਹੀਂ ਉਹਦੀ ਕਥਨੀ ਦੇ ਰਾਹੀਂ ਉਹਦੇ ਵਿਚਾਰ ਬਾਰ ਬਾਰ ਬਾਹਰ ਪ੍ਰਗਟ ਆਉਂਦੇ ਨੇ ਜਿਹੜਾ ਬੰਦਾ 100 ਗੱਲਾਂ ਕੱਢ ਕੇ ਤੇ ਇੱਕ ਗੱਲ ਕਰੇ ਤੋ ਇਤਨੀ ਗਲਤ ਤੇ ਸਪਸ਼ਟ ਹੈ ਕਿ ਉਹ ਦੇ ਅੰਦਰ ਜਿੰਨੇ ਵਿਚਾਰ ਨੇ ਉਹ ਗਾਲਾਂ ਦੇ ਨਾਲ ਭਰੇ ਹੋਏ ਨੇ ਤਜ਼ੀਬ ਤੋਂ ਗਿਰੀ ਹੋਈ ਇਸਦੀ ਆਂਤ੍ਰਿਕ ਜ਼ਿੰਦਗੀ ਹੈ ਚਾਰ ਕੌੜੇ ਬਚਨ ਬੋਲ ਕੇ ਇੱਕ ਮਿੱਠਾ ਬਚਨ ਬੋਲੇ ਇਸ ਤੋਂ ਉਸ ਦੀ ਮਨ ਦੀ ਅਵਸਥਾ ਦਾ ਪਤਾ ਚਲੇਗਾ ਸੋ ਮਨ ਦੀ ਅਵਸਥਾ ਵਿਚਾਰਾਂ ਦੇ ਵੇਗ ਛੁਪਾਏ ਨਹੀਂ ਜਾ ਸਕਦੇ ਇਹ ਬੋਲਣ ਤੋਂ ਲਾਜ਼ਮੀ ਪ੍ਰਗਟ ਹੁੰਦੇ ਨੇ ਮਹਾਰਾਜ ਤੇ ਕਹਿੰਦੇ ਨੇ ਬਾਬਾ ਬੋਲਣਾ ਕਿਆ ਕਹੀਏ ਜੈਸੇ ਰਾਮ ਨਾਮ ਰਵ ਰਹੀ ਗਏ ਬੋਲਣਾ ਹੈ ਤੋ ਰਾਮ ਹੀ ਬੋਲ ਬੋਲਣਾ ਹੈ ਤੋ ਰਾਮ ਬਾਰੇ ਹੀ ਬੋਲ ਬੋਲਣਾ ਹੈ ਤੋ ਉਸ ਈਸ਼ਵਰ ਦੀ ਹੋਂਦ ਬਾਰੇ ਹੀ ਬੋਲ ਅਗਰ ਤੂੰ ਕੁਝ ਹੋਰ ਬੋਲਦਾ ਰਿਹਾ ਤੇ ਹੋਰ ਬੋਲਣ ਦੇ ਸੰਸਕਾਰ ਅੰਦਰ ਵਧਾਈ ਗਿਆ ਵਿਕਾਰ ਵਧਣਗੇ ਬੋਲਤ ਬੋਲਤ ਬੜੇ ਬਿਕਾਰਾ ਬਿਨ ਬੋਲੇ ਕੀ ਕਰੇ ਵਿਚਾਰਾ ਆਖਰ ਜਿੰਨਾ ਮਨੁਖ ਬੋਲਦਾ ਹੈ ਉਤਨਾ ਹੀ ਮਨ ਖੰਡ ਜਾਂਦਾ ਹੈ ਉਤਨੀ ਸ਼ਕਤੀ ਜੋ ਹੈ ਖਿਲਰ ਜਾਂਦੀ ਹੈ ਔਰ ਜਿੰਨਾ ਬੋਲਦਾ ਹੈ ਅਗਲਾ ਉਤਨਾ ਹੀ ਉਸਦੇ ਮਨ ਨੂੰ ਪੜ ਲੈਂਦਾ ਹੈ ਉਹਦੇ ਵਿਚਾਰਾਂ ਨੂੰ ਪੜ ਲੈਂਦਾ ਹੈ ਕਈ ਦਫਾ ਖਾਮੋਸ਼ ਤਬੀਅਤ ਬੰਦੇ ਉਹ ਇਸ ਵਾਸਤੇ ਖਾਮੋਸ਼ ਨਹੀਂ ਹੁੰਦੇ ਕਿ ਉਹਨਾਂ ਦੀ ਤਬੀਅਤ ਵਿੱਚ ਖਾਮੋਸ਼ੀ ਹੈ ਉਹਨਾਂ ਦੇ ਸੁਭਾਅ ਵਿੱਚ ਖਾਮੋਸ਼ੀ ਹੈ ਉਹ ਇਸ ਵਾਸਤੇ ਚੁੱਪ ਹੁੰਦੇ ਨੇ ਕਿ ਬੋਲਦਿਆਂ ਸਾਡੇ ਵਿਚਾਰ ਅਗਲਾ ਪੜ ਲਏਗਾ ਅਸੀਂ ਬੋਲਾਂਗੇ ਤਾਂ ਸਾਡੇ ਸੁਭਾਅ ਨੂੰ ਪੜ ਲਏਗਾ ਅਸੀਂ ਬੋਲਾਂਗੇ ਤਾਂ ਸਾਡੀ ਹੋਂਦ ਨੂੰ ਅਗਲਾ ਪੜ ਲਏਗਾ ਇਸ ਵਾਸਤੇ ਰਾਜਨੀਤਿਕ ਘੱਟ ਬੋਲਦੇ ਨੇ ਮੈਂ ਇਸ ਵਾਸਤੇ ਕਿ ਸਾਡਾ ਕੋਈ ਸੁਭਾਅ ਨਾ ਪੜ ਲਵੇ ਸਾਡੀ ਕੋਈ ਹੋਂਦ ਨੂੰ ਨਾ ਪੜ ਲਵੇ ਔਰ ਮੈਂ ਇਹ ਵੀ ਅਰਜ਼ ਕਰਦੇ ਆਂ ਸੰਤ ਜ਼ਿਆਦਾ ਬੋਲਦੇ ਨੇ ਭਗਤ ਜ਼ਿਆਦਾ ਬੋਲਦੇ ਨੇ ਤਾਂ ਕਿ ਸਾਨੂੰ ਕੋਈ ਪੜ ਲਵੇ ਔਰ ਸਾਨੂੰ ਪੜ ਕੇ ਅਗਲਾ ਵੀ ਪ੍ਰੇਰਣਾ ਲੈ ਲਵੇ ਇੱਕ ਇੱਕ ਭਗਤ ਨੇ ਇਤਨੀ ਇਤਨੀ ਸ਼ਾਇਰੀ ਲਿਖੀ ਹੈ ਇੰਨੇ ਇੰਨੇ ਗ੍ਰੰਥ ਲਿਖੇ ਨੇ ਔਰ ਇਤਨੀਆਂ ਸਭਾਵਾਂ ਦੇ ਚ ਉਹ ਬੋਲੇ ਨੇ ਜਿੰਨਾ ਕਿ ਸਾਰੀ ਮਨੁੱਖਤਾ ਵੀ ਕੋਸ਼ਿਸ਼ ਕਰੇ ਇਤਨਾ ਨਹੀਂ ਬੋਲ ਸਕੇਗੀ ਇਨਾ ਬੋਲੇ ਨੇ ਇਤਨਾ ਲਿਖ ਗਏ ਨੇ ਇਤਨਾ ਉਕਤਨ ਕਰ ਗਏ ਨੇ ਕਾਰਨ ਕਿ ਅੰਦਰ ਜੋ ਕੁਛ ਸੀ ਕੰਚਨ ਹੀ ਕੰਚਨ ਸੀ ਸੁਗੰਧੀ ਹੀ ਸੁਗੰਧੀ ਸੀ ਅੰਦਰ ਜੋ ਕੁਛ ਸੀ ਚਾਨਣਾ ਹੀ ਚਾਨਣਾ ਸੀ ਹੁਣ ਚੰਦਨ ਨੂੰ ਕਹਿ ਦਈਏ ਤੂੰ ਆਪਣੀ ਮਹਿਕ ਆਪਣੇ ਅੰਦਰ ਰੱਖ ਤੇ ਜੋ ਅੰਦਰ ਰੱਖੇ ਤੋ ਚੰਦਨ ਚੰਦਨੀ ਨਹੀਂ ਫਿਰਸ਼ ਖਤਮ ਉਹਦੀ ਤੇ ਹੋਣ ਦੀ ਖਤਮ ਹੋ ਗਈ ਚੰਦਨ ਚੰਦਨੇ ਸਵਾਸਤੇ ਹੈ ਕਿ ਜਿਹੜੀ ਸ਼ੀਤਲਤਾ ਤੇ ਸੁਗੰਧੀ ਉਸ ਦੇ ਕੋਲ ਹੈ ਉਹਨੂੰ ਲुटਾਈ ਜਾਂਦਾ ਹੈ ਲुटਾਈ ਜਾਂਦਾ ਹੈ ਔਰ ਗਜ਼ਬ ਦੀ ਗੱਲ ਇਹ ਹੈ ਕਿ ਲੁਟਾਉਂਦਿਆਂ ਵੀ ਖਤਮ ਨਹੀਂ ਹੁੰਦੀ ਸੂਰਜ ਨੂੰ ਕਹਿ ਦਈਏ ਇਹ ਤੂੰ ਕਿਰਨਾ ਤੇ ਇਹ ਰੋਸ਼ਨੀ ਆਪਣੇ ਅੰਦਰ ਰੱਖ ਅਗਰੇ ਰੋਸ਼ਨੀ ਤੇ ਕਿਰਨਾ ਨੂੰ ਆਪਣੇ ਅੰਦਰ ਸਮੇਟ ਲਵੇ ਤਾਂ ਸੂਰਜ ਤੇ ਸੂਰਜ ਹੀ ਨਹੀਂ ਹੈ ਈਸ਼ਵਰ ਤੋਂ ਪ੍ਰਾਪਤ ਕੀਤਾ ਹੋਇਆ ਗਿਆਨ ਤੇ ਰਸ ਭਗਤ ਛੁਪਾ ਕੇ ਰੱਖ ਲਵੇ ਸੰਤ ਛੁਪਾ ਕੇ ਰੱਖ ਲਵੇ ਤਾਂ ਸੰਤ ਸੰਤੀ ਨਹੀਂ ਹੈ ਭਗਤ ਭਗਤ ਹੀ ਨਹੀਂ ਹੈ ਇਸ ਵਾਸਤੇ ਭਗਤ ਕਿਦਰੇ ਬੋਲੇ ਨੇ ਉਪਨਿਸ਼ਤਾ ਦੇ ਰਾਹੀਂ ਗੀਤਾ ਦੇ ਰਾਹੀਂ ਕਿਦਰੇ ਬੋਲੇ ਨੇ ਭਗਤ ਆਪਣੀ ਬਾਣੀ ਦੇ ਰਾਹੀਂ ਆਪਣੇ ਕਲਾਮ ਦੇ ਰਾਹੀਂ ਕਿਦਰੇ ਬੋਲੇ ਨੇ ਮੁਹੰਮਦ ਸਾਹਿਬ ਆਪਣੀ ਆਇਤਾਂ ਦੇ ਰਾਹੀਂ ਔਰ ਕਿਦਰੇ ਬੋਲੇ ਨੇ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਮਹਾਨ ਸ਼ਬਦਾਂ ਦੇ ਰਾਹੀਂ ਔਰ ਬਹੁਤ ਬੋਲੇ ਨੇ ਬੋਲਦੇ ਹੀ ਗਏ ਨੇ ਬੋਲਦੇ ਹੀ ਗਏ ਨੇ ਤਾਂ ਕਿ ਇਹ ਮਹਿਕ ਜਿੰਨੀ ਦੂਰ ਤੱਕ ਖਿਲਰ ਸਕੇ ਲੋਕੀ ਮੁਅੱਤਰ ਹੋ ਸਕਣ ਫੈਜ਼ਯਾਬ ਹੋ ਸਕਣ ਔਰ ਜਗਤ ਨੂੰ ਸਹੀ ਮੈਨਿਆਂ ਦੇ ਵਿੱਚ ਧਾਰਮਿਕ ਜੀਵਨ ਉਪਲਬਧ ਹੋ ਸਕੇ ਤੋ ਬੋਲਣਾ ਅਗਲੇ ਦੇ ਵਿਚਾਰਾਂ ਨੂੰ ਪੜਨਾ ਹੈ ਤੇ ਜਿਹੜਾ ਬੰਦਾ ਹਰ ਵਕਤ ਰਾਜਨੀਤਿਕ ਮਸਲੇ ਉਠਾਵੇ ਸਮਾਜ ਦੇ ਦੁੱਖ ਦੀ ਗੱਲ ਕਰੇ ਬਾਰ ਬਾਰ ਰੋਣੇ ਰੋਵੇ ਤੋ ਬਾਰ ਬਾਰ ਦੇ ਰੋਣੇ ਰੋਣ ਦਾ ਮਤਲਬ ਤੇ ਇਤਨਾ ਹੈ ਕਿ ਇਹਦੀ ਜ਼ਿੰਦਗੀ ਦੇ ਸਿਵਾਏ ਰੋਣ ਤੋਂ ਹੋਰ ਕੁਝ ਨਹੀਂ ਉਹਦੇ ਵਿਚਾਰ ਪੜ ਲੈ ਗਏ ਉਹਦਾ ਮਨ ਪੜ ਲਿਆ ਗਿਆ ਦੁੱਖ ਦੇ ਚ ਜੀ ਰਿਹਾ ਹੈ ਬੇਬਸੀ ਦੇ ਜੀ ਰਿਹਾ ਹੈ ਪਰੇਸ਼ਾਨੀਆਂ ਦੇ ਚ ਜੀ ਰਿਹਾ ਹੈ ਅਨੇਕਾਂ ਮਸਲਿਆਂ ਦੇ ਚ ਜੀ ਰਿਹਾ ਹੈ ਤੇ ਜਿਹੜਾ ਬਾਰ ਬਾਰ ਆਨੰਦ ਦੀ ਗੱਲ ਕਰੇ ਜਾਂ ਦੂਸਰੇ ਦੇ ਹਿੱਤ ਦੀ ਗੱਲ ਕਰੇ ਤੋ ਉਥੋਂ ਪਤਾ ਚੱਲਦਾ ਹੈ ਪਰਉਪਕਾਰੀ ਹੈ ਜਾਂ ਇਹ ਭਗਤ ਹੈ ਤਾਂ ਤੀਸਰੇ ਪੜਾਅ ਉਹਦੇ ਚ ਪਹੁੰਚ ਕੇ ਭਗਤ ਆਪਣੇ ਮਨ ਨੂੰ ਘੜ ਲੈਂਦਾ ਹੈ ਘੜਨ ਦੀ ਸਾਧਨਾ ਧਿਆਨ ਸਾਧਨਾ ਕੀ ਹੈ ਚਤੁਸ਼ਟਾ ਅੰਤਿਸ਼ ਕਰਨ ਨੂੰ ਘੜਨ ਦੀ ਸਾਧਨਾ ਮਨ ਐਸਾ ਘੜਿਆ ਗਿਆ ਹੁਣ ਕੋਈ ਗਲਤ ਫੁਰਨਾ ਨਹੀਂ ਨਿਕਲਦਾ ਔਰ ਸੁਰਤ ਘੜੀ ਗਈ ਕੋਈ ਗਲਤ ਵਿਚਾਰ ਅੰਦਰੋਂ ਨਹੀਂ ਪੈਦਾ ਹੁੰਦੀ ਮਤ ਘੜੀ ਗਈ ਹੁਣ ਕੋਈ ਗਲਤ ਫੈਸਲਾ ਇਹ ਕਰਦਾ ਹੀ ਨਹੀਂ ਜੋ ਫੈਸਲਾ ਹੈ ਇਸ ਦਾ اٹਲ ਹੈ ਔਰ ਸਹੀ ਹੈ ਔਰ ਇਸੇ ਤਰੀਕੇ ਨਾਲ ਬੁੱਧ ਘੜੀ ਗਈ ਵਿਚਾਰਾਂ ਦਾ ਵੇਗ ਸਾਰੇ ਦਾ ਸਾਰਾ ਘੜਿਆ ਗਿਆ ਔਰ ਇਹ ਬਣਤਰ ਸਾਹਿਬ ਕਹਿੰਦੇ ਹਨ અત્યੰਤ ਸੁੰਦਰ ਹੈ ਖੂਬਸੂਰਤ ਉਹ ਨਹੀਂ ਜਿਹਦੇ ਮੂ ਮਸਤਕ ਦੇ ਨਕਸ਼ੋ ਨਿਗਾਰ ਸੋਹਣੇ ਘੜੇ ਹੋਏ ਹੋਣ ਦਰਸਲ ਖੂਬਸੂਰਤ ਉਹ ਹੈ ਜਿਸ ਦਾ ਮਨ ਘੜਿਆ ਹੋਇਆ ਹੋਵੇ ہزار آرائشیں صدقے ہیں اس کی سادہ پر نہیں محتاج زیور علم و عقل نے جس کو سوارا ہے جس پرماتما نے اس ڈھنگ دیا خوبیاں دتی نے اس ڈھنگ کا شنگار جس نے اپنے من نو پہنا لیا ہے ان باہر کسی آرائش دی لڑ نہیں ਕਿਸੇ ਸਾਜ਼ ਉਸਮਾਨ ਦੀ ਲੋੜ ਨਹੀਂ ਕਿਸੇ ਸ਼ਿੰਗਾਰ ਦੀ ਲੋੜ ਨਹੀਂ ਤੋਂ ਸਾਇਬ ਕਹਿੰਦੇ ਨੇ ਤਿੱਥੇ ਘੜੀਏ ਸੁਰਤ ਮਤ ਮਨ ਬੁੱਧ ਉਸ ਤੀਜੇ ਪੜਾਉ ਦੇ ਚ ਘੜਿਆ ਗਿਆ ਮਨ ਘੜੀ ਗਈ ਮਤ ਘੜੀ ਗਈ ਸੁਰਤ ਤੇ ਘੜਿਆ ਗਿਆ ਮਨੁੱਖ ਦਾ ਵਿਚਾਰਾਂ ਦਾ ਢਾਂਚਾ ਚਤੁਰਸ਼ਤਾ ਅੰਤਕਾਰਨ ਘੜਿਆ ਗਿਆ ਹੁਣ ਇਹ ਗਲਤ ਗੱਲਾਂ ਯਾਦ ਨਹੀਂ ਕਰਦਾ ਹੁਣ ਗਲਤ ਫੁਰਨਿਆਂ ਦਾ ਪ੍ਰਵਾਹ ਇਸ ਦੇ ਅੰਦਰ ਉਹ ਨਹੀਂ ਚੱਲਦਾ ਹੁਣ ਇਹ ਕੋਈ ਗਲਤ ਸੋਚਣੀਆਂ ਨਹੀਂ ਸੋਚਦਾ ਇਹ ਹੁਣ ਗਲਤ ਫੈਸਲੇ ਵੀ ਨਹੀਂ ਦਿੰਦਾ ਜੋ ਬੰਦਾ ਗਲਤ ਸੋਚਣੀਆਂ ਸੋਚ ਰਿਹਾ ਹੈ ਸਮਝ ਲਓ ਮਤ ਗਲਤ ਜੋ ਗਲਤ ਗੱਲਾਂ ਨੂੰ ਯਾਦ ਕਰ ਰਿਹਾ ਹੈ ਸਮਝ ਲਓ ਚਿੱਤ ਘੜਿਆ ਹੋਇਆ ਨਹੀਂ ਹੈ ਤੇ ਜਿਸ ਦੇ ਅੰਦਰ ਫੁਰਨਿਆਂ ਦਾ ਵੇਗ ਬੜਾ ਹੀ ਗਲਤ ਚੱਲ ਰਿਹਾ ਹੈ ਸਮਝ ਲਓ ਮਨ ਘੜਿਆ ਹੋਇਆ ਨਹੀਂ ਹੈ ਦੁਨੀਆ ਇਤਨੀ ਬਦਸੂਰਤ ਕੰਗ ਹੋ ਗਈ ਹੈ। ਔਰ ਇਹਨੂੰ ਕਲਜੋ ਕਿਉਂ ਆਖਣਾ ਪਿਆ? ਦਰਸਲ ਇਤਨੀ ਅਨਘੜੀ ਜ਼ਿੰਦਗੀ ਹੈ। ਇਤਨਾ ਅਨਘੜਿਆ ਹੋਇਆ ਮਤ ਹੈ, ਮਨ ਹੈ, ਬੁੱਧ ਹੈ ਕਿ ਕੁਦਰਤੀ ਹੈ ਦੁਨੀਆ ਨੇ ਤੇ ਦੋਸ਼ਕ ਬਣਨਾ ਹੀ ਸੀ। ਅਨਘੜੇ ਪੱਥਰਾਂ ਦਾ ਢੇਰ ਹੋਵੇ ਤੇ ਉੱਥੋਂ ਕੋਈ ਲੰਘਣਾ ਚਾਹੇ ਤੇ ਰਸਤਾ ਥੋੜੀ ਮਿਲੇਗਾ। ਆਖਰ ਉਹ ਪੱਥਰਾਂ 'ਚ ਟਕਰਾ ਕੇ ਔਖਾ ਹੋਵੇਗਾ। ਔਰ ਪੱਥਰ ਪੱਥਰ ਜਦ ਟਕਰਾਂਦੇ ਨੇ ਤਾਂ ਅਗਨੀ ਪੈਦਾ ਹੁੰਦੀ ਹੈ ਦੋ ਬੰਦਿਆਂ ਦਾ ਟਕਰਾਓ ਕਿਸੇ ਫਿਤਨੇ ਫਸਾਦ ਨੂੰ ਜਨਮ ਦਿੰਦਾ ਹੈ ਔਰ ਇਹ ਟਕਰਾਓ ਵੀ ਦੱਸਦਾ ਹੈ ਕਿ ਅਨਘੜੇ ਨੇ ਘੜੇ ਹੋਏ ਨਹੀਂ ਨਹੀਂ ਦੁਨੀਆ ਇਸ ਲਈ ਕਰੂਪ ਹੋ ਗਈ ਹੈ ਤੀਸਰੇ ਪੜਾਅ ਉਹਦੇ ਚ ਪਹੁੰਚ ਕੇ ਮਨੁੱਖ ਆਪਣੇ ਮਨ ਨੂੰ ਘੜ ਲੈਂਦਾ ਹੈ ਮਤ ਨੂੰ ਘੜ ਲੈਂਦਾ ਹੈ ਸੁਰਤ ਨੂੰ ਘੜ ਲੈਂਦਾ ਹੈ ਬੁੱਧ ਨੂੰ ਘੜ ਲੈਂਦਾ ਹੈ ਬਾ ਉਸ ਦੀ ਚੇਤੇ ਸ਼ਕਤੀ ਪਵਿੱਤਰ ਹੋ ਜਾਂਦੀ ਹੈ ਚੰਗੀਆਂ ਗੱਲਾਂ ਯਾਦ ਕਰਦਾ ਹੈ ਉਹਦਾ ਮਨ ਪਵਿੱਤਰ ਹੋ ਜਾਂਦਾ ਹੈ ਚੰਗੇ ਫੁਰਣਿਆਂ ਦਾ ਪ੍ਰਵਾਹ ਅੰਦਰ ਜਾਰੀ ਹੈ ਉਹਦੀ ਮਤ ਘੜੀ ਗਈ ਉਹਦੀ ਸੋਚਣੀ ਬੜੀ ਜੋ ਹੈ ਚੰਗੀ ਹੋ ਜਾਂਦੀ ਹੈ اور بدھ گھڑی گئی او دی چیتے شکتی بڑی چنگی ہو جاتی ہے نرمل ہو تتھے گھڑیے سوراں منخ کی اس پہنچے دی مت اس طرح گڑی جانے جس طرح سدھا دی مت ہے دیوتیاں دی مت ہے سوراں سدھاں کی سو دیوتیاں کول ہے جو سدھا کول ہے ਇਹ ਸੁੱਧ ਔਰ ਇਹ ਸਿੱਧੇ ਉਸ ਪੁਰਸ਼ ਕੋ ਆ ਜਾਂਦੀ ਹੈ ਜਿਸ ਨੇ ਆਪਣਾ ਮਨ ਘੜ ਲਿਆ ਬੁੱਧ ਘੜ ਲਿਆ ਚਿੱਤ ਘੜ ਲਿਆ ਤੇ ਅਹੰਭਾਵ ਘੜਿਆ ਗਿਆ ਇਸ ਤਰ੍ਹਾਂ ਦੇ ਬੰਦੇ ਨੂੰ ਹੀ ਕਹਿੰਦੇ ਨੇ ਇਹ ਸਿੱਧ ਪੁਰਸ਼ ਹੈ ਔਰ ਇਸ ਤਰ੍ਹਾਂ ਦੇ ਮਨੁੱਖ ਨੂੰ ਹੀ ਕਹਿੰਦੇ ਨੇ ਇਹ ਸੁਰ ਹੈ ਦੇਵਤਾ ਹੋ ਗਿਆ ਹੈ ਮਹਾਨ ਹੋ ਗਿਆ ਹੈ لہذا ਸਾਇਬ ਕਹਿੰਦੇ ਨੇ ਇਹ ਬਣਤਰ અત્યੰਤ ਸੁੰਦਰ ਹੈ ਤੇ ਦੁਨੀਆ ਦੀ तमाम ਸੁੰਦਰਤਾ ਇਸ ਤਰ੍ਹਾਂ ਦੇ ਮਨੁੱਖ ਦਤੋਂ ਕੁਰਬਾਨ ਕੀਤੀ ਜਾ ਸਕਦੀ ਹੈ ਜਦ ਕੋਈ ਆਪਣਾ ਮਨ ਘੜਦਾ ਹੈ ਵਾਕਈ ਸੁੰਦਰ ਹੋ ਜਾਂਦਾ ਹੈ ਇਹੀ ਕਾਰਨ ਹੈ ਕਿ ਇਸ ਤਰ੍ਹਾਂ ਦੇ ਪੁਰਸ਼ਾਂ ਨੇ ਪ੍ਰਮਾਤਮਾ ਨੂੰ ਵੀ ਕਿਹਾ ਬਹੁਤ ਸੁੰਦਰ ਹੈ ਬਹੁਤ ਸੁੰਦਰ ਹੈ ਸਤਿਯੰ ਸ਼ਿਵਮ ਸੁਂਦਰੰ ਯ ਸਤ ਸੁਹਾਨ ਸਦਾ ਮਨ ਚਾਉ ਤੂੰ ਬਹੁਤ ਸੁੰਦਰ ਹੈ ਬਹੁਤ ਸੁੰਦਰ ਹੈ ਤਾਂ ਸਾਇਬ ਕਹਿੰਦੇ ਨੇ ਇਹ ਬਣਤਰ અત્યੰਤ ਖੂਬਸੂਰਤ ਹੈ ਸ਼ਰਮਖੰਡ ਦੀ ਬਾਣੀ ਰੂਪ ਇੱਥੇ ਘਾੜਤ ਘੜੀਏ ਬਹੁਤ ਅਨੂਪ અત્યੰਤ ਅਨੂਪਮ ਔਰ ਬਹੁਤ ਖੂਸੂਰਤ ਇਹ ਘਾੜਤ ਤੀਸਰੀ ਅਵਸਥਾ ਦੇਚ ਭਾਵ ਸ਼ਰਮਖੰਡ ਦੇਚ ਘੜੀ ਜਾਂਦੀ ਹੈ